ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਭਾਵਨਾ। ਲੁਧਿਆਣਾ ਦੇ ਵਿੱਚ ਮੁਹੱਲੇ ਦੇ ਵਿੱਚ ਲੜਾਈ ਹੋ ਗਈ ਹੈ। ਲੁਧਿਆਣਾ ਦੇ ਵਿੱਚ ਮੁਹੱਲਾ ਨਿਵਾਸੀਆਂ ਦੀ ਆਪਸ 'ਚ ਲੜਾਈ ਹੋ ਗਈ ਹੈ। ਜਾਮਨ ਤੋੜਨ ਨੂੰ ਲੈ ਕੇ ਇਹ ਲੜਾਈ ਹੋਈ ਹੈ ਤੇ ਇੱਕ ਘਰ ਦੇ ਵਿੱਚ ਦਰਖਤ ਲੱਗਾ ਹੋਇਆ ਸੀ ਜਾਮਨ ਦਾ, ਜਿੱਥੇ ਕਿ ਪ੍ਰਵਾਸੀ ਜਿਹੜੇ ਸੀਗੇ ਬੱਚੇ, ਉਹਨਾਂ ਦੇ ਵੱਲੋਂ ਜਾਮਨ ਤੋੜੀ ਜਾਂਦੀ ਹੈ। ਜਾਮਨ ਤੋੜਨ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ, ਜਿਸ ਦਾ ਪੰਜਾਬ ਵਾਸੀ ਲਾਭ ਵੀ ਲੈ ਰਹੇ ਨੇ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ 'ਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਕਰਨ ਦਾ ਐਲਾਨ ਕੀਤਾ ਗਿਆ, ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ ਕਿ 90% ਤੋਂ ਵੱਧ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ।
ਹਾਂਜੀ, ਬਿਜਲੀ ਦਾ ਬਿੱਲ ਬਿਲਕੁਲ ਮਾਫ ਹੋਇਆ। ਜਦ ਦੀ ਆਮ ਸਰਕਾਰ ਆਈ ਹੈ, ਸਾਡੇ ਬਹੁਤ ਜ਼ਿਆਦਾ ਫਾਇਦੇ ਹੋਏ ਹਨ। ਸਾਨੂੰ ਬਿੱਲ ਬਿਲਕੁਲ ਜ਼ੀਰੋ ਹੋ ਗਿਆ ਹੈ।
ਜਦੋਂ ਦੀ ਸਰਕਾਰ ਆਈ, ਸਾਨੂੰ ਬਿੱਲ ਤੋਂ ਮਾਫੀ ਮਿਲ ਗਈ ਕਿ ਚਲੋ ਬਿੱਲ ਮਾਫ ਹੈ, ਹੁਣ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਬਿੱਲ ਦੀ।
ਘੱਟੋ ਘੱਟ ਵੀ 2-2.5 ਸਾਲ ਤੋਂ ਜਿਹੜੇ ਬਿੱਲ ਹੈਗੇ ਨੇ, ਜ਼ੀਰੋ ਆ ਰਹੇ ਨੇ। ਇਹਦੇ ਨਾਲ ਸਾਨੂੰ ਆਮ ਗਰੀਬਾਂ ਨੂੰ ਬਹੁਤ ਫਾਇਦਾ ਹੋਇਆ ਵੇ। ਜਿਹੜੇ ਚਾਰ ਚਾਰ ਪੈਸੇ ਜੁੜਦੇ ਨੇ, ਉਹਨਾਂ ਹੀ ਹੋਰ ਜ਼ਰੂਰੀ ਕੰਮ ਕਰ ਲੈਂਦੇ ਆ।
ਬਿੱਲ ਸਰ ਪਹਿਲੇ ਤੇ ਆਉਂਦਾ ਸੀ ਤੇ ਹੁਣ ਜਦੋਂ ਦੀ ਭਗਵੰਤ ਮਾਨ ਸਰਕਾਰ ਆ, ਉਦੋਂ ਦਾ 0% ਹੀ ਆਉਂਦਾ ਤਕਰੀਬਨ। 600 ਯੂਨਿਟ ਤੇ ਮਾਫ ਕੀਤੀ ਹੋਈ ਬਿੱਲ ਬਿਜਲੀ, ਉਹਦੇ ਨਾਲ ਕਾਫੀ ਫਾਇਦਾ ਸਾਨੂੰ।
ਪਹਿਲੀਆਂ ਸਰਕਾਰਾਂ ਸਮੇਂ ਕਿੰਨਾ ਕੁ ਬਿੱਲ ਆ ਜਾਂਦਾ?
ਉਦੋਂ ਬਿੱਲ ਆ ਜਾਂਦਾ ਸੀ ਕਾਫੀ, ਉਦੋਂ ਮਤਲਬ ਉਦੋਂ ਥੋੜ੍ਹੀ ਯੂਨਿਟ ਮਾਫ ਸੀ ਤੇ ਬਿੱਲ ਕਾਫੀ ਆਉਂਦਾ। ਹੁਣ ਸਹੂਲਤ ਹੈ ਕਾਫੀ ਸਾਨੂੰ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ।
ਜਿਸ ਤੋਂ ਬਾਅਦ ਲੋਕ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਨੇ।
ਲੁਧਿਆਣਾ 'ਚ ਦੋ ਧਿਰਾਂ ਦੇ ਵਿੱਚ ਆਪਸੀ ਲੜਾਈ ਹੋ ਗਈ, ਇੱਕ ਦੂਜੇ ਤੇ ਹਮਲਾ ਕੀਤਾ ਗਿਆ ਹੈ ਤੇ ਇਹ ਲੜਾਈ ਦੇ ਵਿੱਚ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਵੀ ਲਗਾਏ ਗਏ ਨੇ। ਦੋਨਾਂ ਧਿਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਇਹਨਾਂ ਦੇ ਵੱਲੋਂ ਸਾਨੂੰ ਜਿਹੜੀਆਂ ਗਾਲੀ ਗਲੋਚ ਕੀਤੀ ਜਾਂਦੀ ਸੀਗੀ ਤੇ ਦੂਜੀ ਧਿਰ ਦੇ ਵੱਲੋਂ ਵੀ ਇਹੋ ਜਿਹੇ ਤਰ੍ਹਾਂ ਦੇ ਇਲਜ਼ਾਮ ਜਿਹੜੇ ਲਗਾਏ ਗਏ ਨੇ। ਲੁਧਿਆਣਾ ਦੇ ਇੱਕ ਮੁਹੱਲੇ ਦੇ ਵਿੱਚ ਜਾਮਨ ਤੋੜਨ ਨੂੰ ਲੈ ਕੇ ਇਹ ਲੜਾਈ ਹੋਈ ਹੈ, ਜਿਸ ਤੋਂ ਬਾਅਦ ਕਿ ਇੱਕ ਦੂਜੇ ਤੇ ਹਮਲਾ ਕਰ ਦਿੱਤਾ ਗਿਆ। ਇੱਕ ਦੂਜੇ ਤੇ ਹਮਲਾ ਕੀਤਾ ਗਿਆ ਹੈ ਤੇ ਇੱਕ ਮਹਿਲਾ ਨੂੰ ਬਾਲਾਂ ਤੋਂ ਫੜ ਕੇ ਵੀ ਘੜੀਸਿਆ ਗਿਆ ਹੈ ਤੇ ਲੁਧਿਆਣੇ ਦੇ ਮੁਹੱਲੇ ਦੇ ਵਿੱਚ ਇਹ ਆਪਸ ਦੇ ਵਿੱਚ ਲੜਾਈ ਹੋ ਗਈ ਹੈ। ਦੋ ਧਿਰਾਂ ਨੇ ਇੱਕ ਦੂਜੇ ਤੇ ਹਮਲਾ ਕੀਤਾ ਹੈ ਤੇ ਪ੍ਰਵਾਸੀ ਤੇ ਪੰਜਾਬੀ ਨੇ ਦੋਵਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਨੇ ਕਿ ਦੋਵਾਂ ਦੇ ਵੱਲੋਂ ਇੱਕ ਦੂਜੇ ਨਾਲ ਗਾਲੀ ਗਲੋਚ ਕੀਤੀ ਗਈ ਹੈ ਤੇ ਇੱਕ ਦੂਜੇ ਤੇ ਹਮਲਾ ਵੀ ਜਿਹੜਾ ਉਹ ਕੀਤਾ ਗਿਆ। ਹੋਰ ਇਹਨਾਂ ਦੇ ਵੱਲੋਂ ਕੀ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
मुझे ये नहीं पता क्या हुआ था। मैं आई थी बीच में, बोले क्यों लड़ाई हो रही है, क्यों लड़ाई हो रही है? तो यहाँ पे जलानियों पे इस पे राधा पे हाथ उठाया गया। पहले दो थप्पड़ इनको मारा गया घर पे गेट पे आके मुंडे ने मारा। क्यों मारा मुंडे ने? मेन बात है, यहाँ पे जितने बच्चे जाते हैं गालियाँ देते हैं, भगाते हैं किसी को।
कौन गालियां देता है?
ये सारे गालियाँ देते हैं।
अच्छा।
हाँ, बिल्ली की मम्मी गालियाँ देती है, रोड पे जाते हैं तो सारे बच्चे के वो कूड़े हम लोग नहीं फेंकते, मेरे कूड़े लगा हुआ है, झाड़ू लगाते हैं रोड के तो वहाँ फेंकते हैं प्लॉट में, ठीक है भैया। उसके लिए गालियाँ देती है, गंदे गंदे गंदे, खसा मरे, पियो मरे, मूत्र, ऐसे गाली, इतने गंदे गंदे गाली देते हैं। हाँ, और एक सामने प्लॉट है, उसमें बच्चे खेलने जाते हैं तो वहाँ से भगाया जाता है, क्यों खेलते हो? हर बात पे छोटे छोटे पंगे लेते रहते हैं। हम लोग चुप रहते हैं, चलो हम लोग नहीं जवाब देंगे। और जब गालियाँ देंगे कितनी बर्दाश्त करेंगे हम लोग, बर्दाश्त तो नहीं होगी तो एक दिन जवाब देनी है। तो वही कल हुआ होगा ये लोग में। तो मैं कल गई थी धागा पीस काटने, धागा काटने गई थी, तो गलियाँ में सुने कि लड़ाई हो रही है, इसको मार रहे हैं। तो मैं बोली क्यों मारे, औरत पे हाथ उठाने की जरूरत नहीं, जब लेडीज में हो रही है तो औरत पे हाथ उठाने की जरूरत नहीं। उसने ना मुंडे को बुला के कुछ पूछा नहीं, मुंडे को बुला के थप्पड़ मारा गाल पे।
इनके पहले इनको थप्पड़ मारा बगैर मतलब का, ये कुछ भी नहीं बोली थी, ना जामुन तोड़ने गई थी ना कुछ बोली इनको मारा।
ना मेरी बात ना लड़ाई झगड़े में, जामुन भी मैं तोड़ने नहीं गई थी।
और उनके बाद वो आई काम छोड़ के कि क्यों चिल्लम चिल्ली हो रही है, तो उन्होंने पूछने आया क्या हुआ क्या हुआ, उसी उतना ही है मैं इसको भी घसीट घसीट के मारने लगे, ईटा पत्थर से पैर पे, इसका ऑपरेशन भी हुआ है, लात से भी मारा है।
हाँ, क्या हुआ, इसी में हमको लपेट दिया। क्यों हमको क्यों मारा? बिल्ली ने मारा है, और हर्ष ने भी मारा, हर्ष ने दुपट्टा खींचा, हर्ष, हर्ष उसका नाम हर्ष है, हर्ष ने हमको धक्का दिया है। हर्ष ने क्यों मारा, हर्ष ने धक्का क्यों दिया, बिल्ली ने क्यों मारा मुझे, ये जान।
नहीं तो आप पुलिस कंप्लेंट कराए हो?
हमने कंप्लेन कराया, कोई सुनवाई नहीं हो रही हमारे। कोई मोहल्ले के पूरे गंदे रखे रखे हैं, 2 बजे 3 बजे रात में पता नहीं कौन आता है उसके घर में, रात में ऐसे आते रहते हैं, मोहल्ले पूरे गंदे रखे हैं।
इसलिए जामुन तोड़ने नहीं देते ना कोई हमें देखना जाए, कोई हमें देखना जाए।
खुद जामुन तोड़ तोड़ के खा रहे हैं।
जामुन से हमसे सर नहीं हमको।
ये जामुन के पेड़ के ਕਾਰਨ ਲੜਾਈ ਹੋਈ।
ਅੱਛਾ, ਇਹ ਲੜਾਈ ਕਹਿੰਦੇ ਜਵਾਕਾਂ ਦੀ ਸੀਗੀ, ਹੁਣ ਸਿਆਣਿਆਂ ਦੇ ਵੱਧ ਗਈ।
ਜਵਾਕਾਂ ਦੀਆਂ ਬੋਲਾਂ ਪਿੱਛੇ ਹੁੰਦੀ ਸੀਗੀ, ਕਿਉਂਕਿ ਅਸੀਂ ਇੱਥੇ ਬਹਿਣਾ ਹੁੰਦਾ ਸੀਗਾ, ਹਰ ਰੋਜ਼ ਬੋਲ ਸਾਡੇ ਵੱਜਦੀ ਸੀ। ਆਪਾਂ ਬੱਚਿਆਂ ਨੂੰ ਕਹਿੰਦੇ ਸੀ ਕਿ ਇੱਥੇ ਨਾ ਖੇਡੋ, ਠੀਕ ਆ। ਉਸ ਤੋਂ ਬਾਅਦ ਤੇ ਕੋਈ ਗੱਲ ਹੀ ਨਹੀਂ ਹੋਈ। ਪਰਸੋਂ ਜਿਹੜੀ ਗੱਲ ਹੋਈ ਆ, ਮੇਰਾ ਬੀਪੀ ਵਧਿਆ ਹੋਇਆ ਸੀਗਾ ਬਹੁਤ ਜ਼ਿਆਦੀ। ਮੈਂ 2-3 ਵਾਰ ਗੇਟ 'ਚ ਆਈ ਆ, ਮੈਂ ਕਿਹਾ ਚੱਲ ਆਪੇ ਚਲੇ ਜਾਣਗੀਆਂ, ਨਹੀਂ ਗਈਆਂ, ਠੀਕ ਹੈ। ਫਿਰ ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਵੀ ਜੇ ਤੁਸੀਂ ਤੋੜਨੇ ਆ ਚੁੱਪ ਕਰਕੇ ਤੋੜ ਲਓ, ਰੌਲਾ ਪਾ ਕੇ ਕਿਉਂ ਤੋੜਦੀਆਂ? ਫਿਰ ਇਹ ਕਦੀ ਗਾਣੇ ਗਾਣ, ਕਦੀ ਕੁਛ ਕਰਨ। ਮੈਂ ਕਿਹਾ ਗਾਣੇ ਛੇੜਖਾਨੀ, ਲੜਾਈ ਦਾ ਮੂਡ ਸੀਗਾ, ਲੜਾਈ ਦਾ ਮੂਡ ਸੀਗਾ ਇਹਨਾਂ ਦਾ, ਠੀਕ ਹੈ।
ਮਾਤਾ ਤੁਸੀਂ ਅੱਗੇ ਆ ਜਾਓ।
ਫਿਰ ਇਹ ਮੈਨੂੰ ਕਹਿੰਦੇ ਵੀ ਤੇਰੇ 'ਚ ਦਮ ਹੈਗਾ ਤਾਂ ਤੂੰ ਕਰਕੇ ਦਿਖਾ ਲੈ ਕੀ ਕਰਨਾ ਆ, ਠੀਕ ਹੈ। ਉੱਧਰੋਂ ਦੀ ਮੇਰਾ ਬੇਟਾ ਆ ਗਿਆ, ਇਸ ਕਰਕੇ ਹੱਥੋਂ ਪਾਈ ਹੋ ਗਈ ਸਾਡੀ। ਪਹਿਲਾਂ ਇਹਨਾਂ ਨੇ ਹੱਥ ਚੱਕਿਆ ਆ, ਇਹ 4-5 ਜਾਣੀਆਂ ਝੁੰਡ ਬਣਾ ਕੇ ਆਂਦੀਆਂ ਆ। ਇੱਕ ਵਾਰੀ ਪਹਿਲਾਂ ਵੀ 2 ਮਹੀਨੇ ਪਹਿਲਾਂ ਵੀ ਸਾਡੀ ਏਦਾਂ ਹੀ ਹੋਈ ਸੀ।
ਮੈਂ ਕਿਹਾ ਤੁਹਾਡੇ ਮੁੰਡੇ ਨੇ ਹੱਥ ਚੁੱਕਿਆ, ਇੱਕ
ਇਹਨਾਂ ਨੇ
ਸਾਡੇ ਮੁੰਡੇ ਨੇ
ਮੁੰਡਾ ਲੇਡੀਜ਼ ਤੇ ਹੱਥ ਨਹੀਂ ਚੁੱਕ ਸਕਦਾ, ਉੱਥੇ ਕਿਤੇ ਨਾ ਕਿਤੇ ਗਲਤੀ ਤੇ ਹੈ ਹੀ ਹੈ ਜੀ।
ਪਹਿਲਾਂ ਉਹਨਾਂ ਨੇ ਚੱਕਿਆ, ਪਹਿਲਾਂ ਉਹਨਾਂ ਨੇ ਕੀਤਾ।
ਮੇਰੀ ਗੱਲ ਵੀਡੀਓ ਦੇ ਵਿੱਚ ਜਿੱਦਾਂ ਕੀ
ਹਾਂਜੀ,
ਮੇਰੀ ਗੱਲ ਸੁਣੋ, ਵੀਡੀਓ 'ਚ ਦੇਖਿਆ ਨਾ, ਕੱਲਾ ਮੁੰਡਾ ਸੀਗਾ, ਜਨਾਨੀਆਂ ਕਿੰਨੀਆਂ ਸੀਗੀਆਂ ਉਹਦੇ ਨਾਲ ਹੈਗੀਆਂ ਸੀ।
ਆ ਰਿਹਾ ਹੈ। ਹਾਂ, ਹਾਂਜੀ ਹਾਂਜੀ।
ਤੇ ਜੇ ਹੁਣ ਕੱਲਾ ਮੁੰਡਾ ਆਪਣੀ ਮਾਂ ਨੂੰ ਤਾਂ ਬਚਾਊਗਾ ਹੀ।
ਨਹੀਂ ਬਚਾਓਗਾ, ਮੇਰੀ ਗੱਲ ਸੁਣੋ, ਝਟਾ ਪੀਸ ਦੀ ਉੱਪਰ ਇੱਟ ਲੈ ਕੇ ਕੋਈ ਵਾਰ ਥੋੜੀ ਕਰੂਗਾ।
ਮੇਰੇ ਪਿੱਛੇ ਕੋਈ ਨਹੀਂ ਆ ਵੀਰੇ।
ਨਹੀਂ ਨਹੀਂ ਨਹੀਂ, ਇੱਟ ਵੀ ਨਹੀਂ ਨਹੀਂ।
ਕਿੰਨੇ ਜਣੇ ਸੀ? ਕੱਲਾ ਹੀ ਸੀਗਾ।
ਵੀਡੀਓ 'ਚ ਮਾਤਾ ਕੀ ਦੇਖਦਾ ਪਿਆ? ਵੀਡੀਓ ਦੇਖੀ ਤੁਸੀਂ?
ਅਸੀਂ ਦੇਖੀ।
ਕੀ ਲੱਗਦਾ ਉਹਦੇ 'ਚ?
ਉਹ 'ਚ ਤੁਸੀਂ ਦੇਖੋ ਨਾ ਕੀ ਲੱਗਦਾ ਪਿਆ, ਅਸੀਂ ਤਾਂ ਦੇਖਿਆ ਆ, ਸਾਨੂੰ ਤਾਂ ਪਤਾ ਹੀ ਸੀਗਾ।
ਉਹ ਤਾਂ ਵੀਡੀਓ ਦੇ ਜਨਾਨੀਆਂ ਤਾਂ ਪੈ ਗਈ ਚਾਰੇ ਉੱਥੇ, ਉੱਥੇ ਪੈ ਗਈ ਸਾਰੀ।
ਹਾਂ, ਕੱਲੇ ਇਹਦੇ, ਮੈਂ ਤਾਂ ਬਿਮਾਰ ਪਈ ਸੀ ਅੰਦਰ, ਇਹ ਕੱਲੀ ਸੀਗੀ। ਹੁਣ ਜਦੋਂ ਕੋਈ ਚਾਰ ਪੰਜ ਜਨਾਨੀਆਂ ਇਹਦੇ ਤੇ ਹਮਲਾ ਕਰਨਗੀਆਂ, ਫਿਰ ਤਾਂ ਆਪਣੇ ਮੁੰਡੇ ਨੂੰ ਉਹਨੇ ਆਉਣਾ ਹੀ ਆ। ਬੱਚੇ ਬਚਾਉਂਦੇ ਆਪਣੀ ਮਾਂ ਨੂੰ।
ਉਹ ਮੁੰਡਾ ਕੱਲਾ ਸੀ ਵਿਚਾਰਾ, ਕੱਲਾ ਆ ਗਿਆ।
ਕਿਤੇ ਨਾ ਕਿਤੇ ਜੈਂਟਸ ਕੀ ਲੇਡੀਜ਼ ਤੇ ਹੱਥ ਲਾਵੇ ਇੰਨਾ ਚੰਗਾ ਮੇਰੀ ਗੱਲ ਸੁਣੋ,
ਨਹੀਂ, ਉਹ ਕਿਸੇ ਦੇ ਨਹੀਂ ਹੱਥ ਲੱਗੇ। ਕਿਸੇ ਦੇ ਕੁਛ ਨਹੀਂ ਹੱਥ ਲੱਗੇ। ਜਦੋਂ ਉਹ ਡਾਂਗਾ ਲੈ ਲੈ ਕੇ ਆਈਆਂ ਨੇ ਤੇ ਫਿਰ ਇਹਨਾਂ ਨੇ ਵੀ ਤਾਂ ਹੀ ਚੱਕੇ।
ਅੱਛਾ ਜੀ, ਉਹਨਾਂ
ਕੱਲਾ ਮੁੰਡਾ ਹੁਣ ਤੈਨੂੰ ਪੰਜ ਸੱਤ ਜਨਾਨੀਆਂ ਫੜੋ।
ਹਥਿਆਰ ਸੀਗੇ?
ਇੱਕ ਵਾਰੀ
ਕਿਹੜੇ ਹਥਿਆਰ ਸੀਗੇ?
ਇਹਦੇ ਕੋਲ ਕਿਹੜੇ ਡਾਂਗ ਸੀ?
ਨਹੀਂ ਨਹੀਂ, ਉਹਨਾਂ ਦੇ ਕਿਹੜੇ ਹਥਿਆਰ ਸੀਗੇ ਲੈ ਕੇ?
ਆਹੀ ਚੱਕਦੀਆਂ ਵੀ ਇਹ ਡਾਂਗਾ ਡੂੰਗਾ ਹੀ ਸੀ, ਹੋਰ ਕੀ ਸੀਗਾ?
ਡਾਂਗਾ ਡੂੰਗਾ ਸੀ ਉਹਨਾਂ?
ਹੋਰ
ਸਾਡੇ ਤਾਂ ਹੱਥ ਖਾਲੀ ਸੀਗੇ, ਤੁਸੀਂ ਵੀ ਦੇਖਿਆ ਹੋਵੇਗਾ।
ਅੱਛਾ ਜੀ।
ਠੀਕ ਆ, ਅਸੀਂ ਲੜਾਈ ਕਰਨ ਚ ਨਹੀਂ, ਅਸੀਂ ਛੁਡਾਣ ਚ ਅੱਗੇ ਹੋ ਰਹੇ ਸੀਗੇ। ਇਹਨਾਂ ਨੇ ਮੁੰਡੇ ਦੇ ਪਹਿਲਾਂ ਵਾਰ ਕੀਤਾ ਆ, ਬਾਅਦ ਚ ਉਹਨੇ ਕੀਤਾ ਆ ਵਾਰ, ਪਹਿਲਾਂ ਵਾਰ ਨਹੀਂ ਕੀਤਾ ਹੈਗਾ। ਇਹ ਹੁਣ ਜਿੱਦਾਂ ਮਰਜ਼ੀ ਕੋਈ ਕਹੀ ਜਾਵੇ, ਆਪਾਂ ਉਸ ਗੱਲ ਦੇ ਪਿੱਛੇ ਨਹੀਂ ਹੈਗੇ, ਠੀਕ ਹੈ ਨਾ? ਇਹ ਮੈਂ ਇਕੱਲੀ ਰਹਿੰਦੀ ਹਾਂ ਇੱਥੇ।
ਜਨਾਨੀ ਰਹਿੰਦੀ ਆ।
ਇਹ ਜਦ ਆਂਦੀਆਂ, ਇਹ ਝੁੰਡ ਬਣਾ ਕੇ ਆਂਦੀਆਂ ਆ। ਇਹ ਚਾਰ ਚਾਰ ਪੰਜ ਜਾਣੀਆਂ ਚ ਇੱਕ ਵਾਰੀ ਮੈਨੂੰ ਵਾਲਾਂ ਤੋਂ ਫੜ ਕੇ ਇੱਥੇ ਢਾਹ ਲਿਆ ਇਹਨਾਂ ਨੇ, ਠੀਕ ਆ? ਮੈਂ ਇਕੱਲੀ ਰਹਿੰਦੀ ਆ, ਮੈਂ ਬੀਪੀ ਦੀ ਮਰੀਜ਼ ਆ, ਠੀਕ ਆ?
ਕੰਪਲੇਂਟ ਕੀਤੀ ਸੀ ਉਸ ਟਾਈਮ?
ਉਸ ਟਾਈਮ ਮੈਂ ਆਪਾਂ ਮਹੱਲੇ ਕਰਕੇ ਮੈਂ ਚੁੱਪ ਕਰ ਗਈ, ਠੀਕ ਆ?
ਇਹ ਤਾਂ ਸਾਨੂੰ ਤੱਕ ਨਹੀਂ ਦੱਸਦੀ।
ਮੈਂ ਕਿਸੇ ਨੂੰ ਦੱਸਿਆ ਨਹੀਂ।
ਕੰਪਲੇਂਟ ਦੀ ਕਦੋਂ ਦੀ ਗੱਲ ਕਰਦੇ ਹੋ ਤੁਸੀਂ?
ਜਦੋਂ ਇਹਨਾਂ ਨੂੰ ਬਾਲ ਤੇ ਫੜ ਕੇ ਕੁੱਟਿਆ ਸੀ।
ਪਹਿਲਾਂ ਨਹੀਂ ਸੀ ਕੀਤੀ, ਪਹਿਲਾਂ ਝਗੜਾ ਹੋਇਆ, ਅਸੀਂ ਨਹੀਂ ਕੀਤੀ। ਸ਼ੁਰੂਆਤ ਇਹਨਾਂ ਨੇ ਫੇਰ ਕੀਤੀ ਦੁਬਾਰਾ। ਇਹ ਅਟੈਕ ਦੀ ਪੇਸ਼ੈਂਟ ਆ, ਜਾਮਣਾ ਲਾਉਂਦੀਆਂ ਆ, ਇੰਨਾ ਰਫ ਬੋਲਦੀਆਂ ਆ। ਸਾਡਾ ਘਰ ਵਾ।
ਪੇੜ ਆ ਮਾਤਾ, ਇਹ ਮੈਡਮ ਮੇਰੀ, ਇਹ ਜਾਮਨ ਦਾ ਪੇੜ ਆ, ਇਹ ਕਿਸੇ ਦੇ
ਗਾਲਾਂ ਥੋੜੀ ਕੱਢਣੀਆਂ। ਇੱਕ ਮਿੰਟ ਮੰਨਦੇ ਆ, ਇੱਕ ਮਿੰਟ, ਇੱਕ ਮਿੰਟ ਚੁੱਪ ਕਰ। ਜਾਮਨ ਦਾ ਪੇੜ ਆ ਨਾ, ਕਿਸੇ ਦੇ ਕੋਠੇ ਤੇ ਚੜ੍ਹ ਕੇ ਜਾਮਣਾ ਤੋੜਨਾ ਕਿਸੇ ਦਾ ਕੀ ਮਤਲਬ ਆ?
ਨਹੀਂ, ਜਾਮਨ ਦਾ ਪੇੜ ਜਿਹੜਾ ਵਾ ਉਹ ਸਰਕਾਰੀ ਹੈ, ਕਿਹਦੇ ਜਗ੍ਹਾ 'ਚ ਹੈ, ਕਿਹਦੇ?
ਸਰਕਾਰੀ ਨਹੀਂ, ਜਗ੍ਹਾ ਦੇ ਵਿੱਚ ਆ ਕਿਸੇ ਦੀ, ਪ੍ਰਾਈਵੇਟ ਆ, ਸਰਕਾਰੀ ਨਹੀਂ ਹੈਗਾ।
ਤੇ ਯਾਨੀ ਪ੍ਰਾਈਵੇਟ ਆ ਇਹ।
ਆ ਇੱਥੇ ਗਾਲਾਂ ਕੱਢਦੀਆਂ ਆ, ਗਾਣੇ ਗਾ ਗਾ ਕੇ ਜਾਮਣਾ ਤੋੜਦੀਆਂ।
ਜਾਣ ਕੇ ਜਾਂਦੀਆਂ।
ਹੈਂ? ਜਾਣ ਕੇ ਖਜਾਉਂਦੀਆਂ ਆ। ਆ ਸਾਡੀ ਸਾਰੀ ਗਲੀ ਆ।
ਗਾਣਾ ਨਹੀਂ
ਮੇਨ ਤੁਹਾਡੀ ਲੜਾਈ ਯਾਨੀ ਜਾਮਨਾ ਕਰਕੇ ਹੋਈ।
ਹਾਂਜੀ, ਜਾਮਨ ਦੀ ਲੜਾਈ, ਹੋਰ ਕੋਈ ਲੜਾਈ ਨਹੀਂ।
ਜਾਮਨਾ ਤੋੜਨੀ ਆ, ਆਰਾਮ ਨਾਲ ਤੋੜ, ਖਜਾ ਖਜਾ ਕੇ, ਦਿਖਾ ਦਿਖਾ ਕੇ ਐਦਾਂ ਕੀਤਾ ਇਹਨਾਂ ਨੇ।
ਠੀਕ ਹੈ, ਉੱਤੋਂ ਦੀ ਗਾਣੇ ਗਾਉਂਦੀਆਂ ਸੀਗੀਆਂ, ਮੈਨੂੰ ਕਹਿੰਦੀ ਆਪਕੋ ਆਤਾ ਹੋਗਾ ਤਾਂ ਆਪ ਗਾਏਂਗੇ, ਆਪਕੋ ਤਾਂ ਗਾਣਾ ਆਤਾ ਨਹੀਂ, ਆਪ ਕਿਆ ਗਾ ਕਰ ਸੁਣਾਓਗੇ?
ਇਹਨਾਂ ਨੇ ਜ਼ਿਆਦਾ ਹੱਲਾ ਗੁੱਲਾ ਕੀਤਾ ਪਿਆ ਜੀ।
ਇਹਨਾਂ ਨੇ ਕੰਜਰ ਘਾਟ ਖੋਲਿਆ ਇੱਥੇ।
ਪੰਜਾਬ ਜਾ ਕੇ ਨਾ ਦੁਨੀਆ ਕੀਤੀ ਨੌ ਦੱਸ ਨਾ ਤੂੰ।
ਉਹਦੇ ਵਿੱਚ ਹੀ ਸੀਗਾ। ਨਾਮ ਨਹੀਂ ਪਤਾ ਉਹਦਾ ਮੈਨੂੰ।
ਨਹੀਂ, ਉਹਦਾ ਨਾਂ ਦੱਸ ਦੇ ਜਨਾਨੀ ਦਾ।
ਉਹਦਾ ਮੈਨੂੰ ਨਾਮ ਨਹੀਂ ਪਤਾ ਹੈਗਾ।
ਰਾਧਾ ਤੇ ਕੋ ਨਾਲ ਹੋਰ ਸੀ।
ਹਾਂ।
ਠੀਕ ਹੈ ਜੀ।
ਇੱਕ ਰਾਧਾ, ਦੂਜੀ ਕਿਹੜੀ ਸੀਗੀ?
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।